ਪ੍ਰਥਮ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਰਾਹੀਂ ਪੰਜਾਬੀ ਦੁਨੀਆ 'ਚ ਪਹੁੰਚੀ ਤੇ ਉਹ ਦੁਨੀਆ ਦੀਆਂ ਭਾਸ਼ਾਵਾਂ ਦੀ ਅਮੀਰੀ ਲੈ ਕੇ ਆਏ। ਵਿਸ਼ਵੀਕਰਨ ਸਾਡਾ ਸਾਢੇ ਪੰਜ ਸੌ ਸਾਲ ਪਹਿਲਾਂ ਸ਼ੁਰੂ ਹੋ ਚੁੱਕਾ ਸੀ। ਅਸੀਂ ਵਿਸ਼ਵੀਕਰਨ ਨੂੰ ਇੱਥੇ ਨਹੀਂ ਬੁਲਾਇਆ, ਖੁਦ ਵਿਸ਼ਵੀਕਰਨ ਵੱਲ ਨੂੰ ਗਏ ਹਾਂ। ਇਸ ਲਈ ਸਾਡੀ ਭਾਸ਼ਾ ਦੀ ਅਮੀਰੀ ਹੈ, ਕਿਉਂਕਿ ਬਹੁਤ ਸਾਰੀਆਂ ਭਾਸ਼ਾਵਾਂ ਉਹਦੇ ਵਿੱਚ ਸ਼ਾਮਲ ਨੇ। ਔਰ ਜਦੋਂ ਮੈਂ ਇਸ ਨੁਕਤੇ ਤੇ ਆਉਣਾ ਕਿ ਅਸੀਂ ਸਾਡੇ ਗੁਰੂ ਨੇ ਚੌਵੀ ਸਾਲਾਂ 'ਚ ਛੱਤੀ ਹਜ਼ਾਰ ਕਿਲੋਮੀਟਰ ਪੈਦਲ ਘੁੰਮ ਕੇ, ਤੁਰ ਕੇ, ਆਪਣੇ ਇੱਕ ਦੋਸਤ ਨਾਲ ਜਿਹੜਾ ਉਸ ਤੋਂ ਉਮਰ 'ਚ ਵੱਡਾ ਸੀ, ਜਿਹਨੂੰ ਅਹ, ਸਾਖੀਆਂ 'ਚ ਲਤੀਫੇ ਦਾ ਪਾਤਰ ਵੀ ਬਣਾ ਦਿੱਤਾ ਗਿਆ ਮਰਦਾਨਾ, ਜਿਹਦੇ ਕੋਲ ਸੰਗੀਤ ਸੀ, ਸੁਰ ਸੀ, ਤੇ ਸਾਡੇ ਬਾਬੇ ਕੋਲ ਸ਼ਬਦ ਸੀ। ਸ਼ਬਦ, ਸੁਰ ਤੇ ਸੰਗੀਤ ਨਾਲ ਮਿਲੇ ਤੇ ਭਾਸ਼ਾ ਫੈਲ ਗਈ। ਭਾਸ਼ਾ ਤਾਂ ਸੰਗੀਤਕ ਹੁੰਦੀ ਹੈ। ਜਦੋਂ ਭਾਸ਼ਾ ਸੰਗੀਤਕ ਨਹੀਂ ਹੁੰਦੀ, ਉਦੋਂ ਫਿਰ ਹਿੰਸਾ ਬਣ ਜਾਂਦੀ ਹੈ। ਭਾਸ਼ਾ ਦੇ ਨਾਂ ਤੇ ਅਸੀਂ ਹਿੰਸਾ ਕਰਦੇ ਹਾਂ, ਦੂਜੀਆਂ ਭਾਸ਼ਾਵਾਂ ਨੂੰ ਗਾਲਾਂ ਕੱਢਦੇ ਹਾਂ। ਸਾਡੀ ਮਾਂ ਨੇ ਥੋੜਾ ਸਿਖਾਇਆ ਵੀ ਤੂੰ ਮਾਸੀ ਨੂੰ ਗਾਲਾਂ ਕੱਢ, ਚਾਚੀ ਨੂੰ ਗਾਲਾਂ ਕੱਢ, ਤਾਈ ਨੂੰ ਗਾਲਾਂ ਕੱਢ। ਭਾਸ਼ਾ ਤਾਂ ਗਾਲਾਂ ਕੱਢਣੀਆਂ ਸਿਖਾਉਂਦੀ ਨਹੀਂ, ਪਰ ਅਸੀਂ ਉਸ ਨੂੰ ਹਥਿਆਰ ਬਣਾਉਂਦੇ ਹਾਂ। ਉਹ ਹਥਿਆਰ ਮੁਹੱਬਤ ਲਈ ਵੀ ਹੈ, ਉਹ ਹਥਿਆਰ ਨਫ਼ਰਤ ਲਈ ਵੀ ਹੈ। ਇਸ ਲਈ ਜਦੋਂ ਪ੍ਰਥਮ ਪਾਤਸ਼ਾਹ ਦੀ ਬਦੌਲਤ ਸਾਡੇ ਕੋਲੇ ਭਾਸ਼ਾ ਆਈ, ਫਿਰ ਅੱਗੇ ਜਿੰਨਾ ਵਿਕਾਸ ਹੋਇਆ ਉਹ ਦੇਖਣ ਦੀ ਜ਼ਰੂਰਤ ਹੈ। ਜਿਸ ਤਰ੍ਹਾਂ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਉਦੋਂ ਲਿੰਗੁਇਸਟ ਬਣ ਕੇ ਗੁਰਮੁਖੀ ਲਿਪੀ ਨੂੰ ਇੱਕ ਸਿਸਟਮ ਵਿੱਚ ਬੰਨਿਆ, ਫਿਰ ਅੱਗੇ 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 ਸਾਰਾ ਇਤਿਹਾਸ ਸਾਨੂੰ ਪਤਾ ਹੈ। ਪਰ ਜਿਹੜਾ ਕੰਮ ਨਹੀਂ ਹੋ ਸਕਿਆ ਹੋਵੇ ਕਿ ਸੰਤਾਲੀ ਦੀ ਵੰਡ 'ਚ ਮੁਸਲਮਾਨਾਂ ਦੀ ਕਹਿ ਕੇ ਉਧਰ ਚਲੀ ਗਈ ਉਰਦੂ, ਪੰਜਾਬੀ ਸਾਡੇ ਕੋਲ ਰਹਿ ਗਈ। ਵੱਡੀ ਗਿਣਤੀ ਪੰਜਾਬੀ ਉਧਰ ਨੇ, ਲੇਕਿਨ ਪੰਜਾਬੀ ਤਾਂ ਪੰਜਾਬੀ ਹੈ ਜੀ, ਚਾਹੇ ਲਹਿੰਦੇ 'ਚ ਹੋਵੇ ਚਾਹੇ ਚੜ੍ਹਦੇ 'ਚ ਹੋਵੇ। ਪੰਜਾਬੀ ਤਾਂ ਹਰ ਥਾਂ ਪੰਜਾਬੀ ਹੈ, ਉਹਦਾ ਕਰੈਕਟਰ ਤਾਂ ਨਹੀਂ ਬਦਲੂਗਾ ਨਾ। ਜੇ ਅਸੀਂ ਭਾਸ਼ਾ ਪ੍ਰਤੀ ਅਵੇਸਲੇ ਹਾਂ ਤਾਂ ਇੱਧਰ ਵੀ ਹਾਂ ਤੇ ਉੱਧਰ ਵੀ ਹਾਂ। ਤੇ ਸੰਤਾਲੀ ਦੇ ਵਿੱਚ ਜਦੋਂ ਦੇਸ਼ ਆਜ਼ਾਦ ਹੋਇਆ ਤੇ ਪਾਕਿਸਤਾਨ ਦੀ ਅਸੈਂਬਲੀ ਚ ਉੱਨੀ ਸੌ ਅਠਤਾਲੀ ਚ ਮਤਾ ਪਾਸ ਕੀਤਾ ਗਿਆ ਕਿ ਉਰਦੂ ਸਾਡੀ ਨੈਸ਼ਨਲ ਲੈਂਗੁਏਜ ਹੋਏਗੀ। ਉਰਦੂ ਇੱਕ ਵਿਕਸਿਤ ਭਾਸ਼ਾ ਸੀ, ਨੈਸ਼ਨਲ ਲੈਂਗੁਏਜ ਹੋ ਸਕਦੀ ਸੀ, ਹੋਣੀ ਚਾਹੀਦੀ ਸੀ, ਪਰ ਬਹੁਤ ਗਿਣਤੀ ਉੱਥੇ ਪੰਜਾਬੀ ਸੀ, ਪੰਜਾਬੀ ਵੀ ਹੋਣੀ ਚਾਹੀਦੀ ਸੀ, ਬੰਗਾਲੀ ਸੀ, ਬੰਗਾਲੀ ਵੀ ਹੋਣੀ ਚਾਹੀਦੀ ਸੀ। ਔਰ ਨੈਸ਼ਨਲ ਲੈਂਗੁਏਜ ਤੇ ਸਟੇਟ ਲੈਂਗੁਏਜ ਦਾ ਸਾਨੂੰ ਫਰਕ ਨਹੀਂ ਪਤਾ, ਜਿਸ ਕਰਕੇ ਅਸੀਂ ਰੋਜ਼ ਰੌਲਾ ਪਾਉਂਦੇ ਹਾਂ। ਹਿੰਦੁਸਤਾਨ ਦੀਆਂ ਬਾਈ ਭਾਸ਼ਾਵਾਂ ਨੇ, ਬਾਈ ਦੀਆਂ ਬਾਈ ਨੈਸ਼ਨਲ ਨੇ, ਆਲ ਆਰ ਨੈਸ਼ਨਲ ਲੈਂਗੁਏਜ, ਕੋਈ ਇੱਕ ਨਹੀਂ ਹੈ। ਉਹ 'ਚ ਮਾਸੀਆਂ, ਚਾਚੀਆਂ, ਤਾਈਆਂ ਸਾਰੀਆਂ ਨੈਸ਼ਨਲ ਨੇ। ਉਹਦੇ ਚਾਚੀ ਵੀ ਮਾਸੀ ਬਣੀ ਹੋਈ ਅੰਗਰੇਜ਼ੀ, ਉਹ ਤਾਂ ਬਾਹਰੋਂ ਆਈ ਹੈ ਨਾ, ਚਲੋ ਚਾਚੀ ਮਾਸੀ ਦਾ ਰੌਲਾ ਛੱਡ ਦਈਏ। ਬਾਈ ਦੀਆਂ ਬਾਈ ਨੈਸ਼ਨਲ ਭਾਸ਼ਾਵਾਂ ਨੇ। ਕੋਈ ਇੱਕ ਭਾਸ਼ਾ ਜਿਹੜੀ ਬਹੁ ਗਿਣਤੀ ਬੋਲਦੀ ਹੋਵੇ, ਜ਼ਿਆਦਾ ਖਿੱਤਿਆਂ ਦੇ ਵਿੱਚ ਹੋਵੇ, ਉਸ ਨੂੰ ਸਟੇਟ ਲੈਂਗੁਏਜ ਜਾਂ ਪ੍ਰਬੰਧ ਦੀ ਭਾਸ਼ਾ, ਜਿਵੇਂ ਅਸੀਂ ਪੰਜਾਬੀ ਨੂੰ ਪੰਜਾਬ ਪ੍ਰਬੰਧ ਦੀ ਭਾਸ਼ਾ ਬਣਾਇਆ। ਤੇ ਉਸ ਵੇਲੇ ਡਿਸੀਜਨ ਹੋਇਆ ਸੀ ਕਿ ਅੰਗਰੇਜ਼ੀ ਤੇ ਹਿੰਦੀ ਪ੍ਰਬੰਧ ਦੀਆਂ ਭਾਸ਼ਾਵਾਂ ਹੋਣਗੀਆਂ, ਸਟੇਟ ਲੈਂਗੁਏਜ ਹੋਣਗੀਆਂ।